ਪਾਠ 2, ਬਬਲੂ ਤੇ ਉਸ ਦਾ ਪਰਿਵਾਰ। ਬਬਲੂ ਆਪਣੇ ਪਰਿਵਾਰ ਨਾਲ ਦਿੱਲੀ ਗਿਆ। ਉਸ ਦੇ ਪਰਿਵਾਰ ਵਿੱਚ ਕੁਝ ਛੇ ਜਣੇ ਸਨ। ਉਸ ਦੇ ਦਾਦਾ ਜੀ, ਦਾਦੀ ਜੀ, ਮੰਮੀ, ਪਾਪਾ ਤੇ ਉਸ ਦੀ ਭੈਣ। ਦਿੱਲੀ ਉਹ ਆਪਣੇ ਚਾਚਾ ਜੀ ਨੂੰ ਮਿਲਣ ਗਿਆ। ਉਹ ਸਾਰੇ ਜਣੇ ਰੇਲ ਉੱਪਰ ਦਿੱਲੀ ਗਏ। ਰੇਲ ਗੱਡੀ ਲਈ ਉਹ ਸਾਰੇ ਰੇਲਵੇ ਸਟੇਸ਼ਨ ਗਏ। ਉੱਥੋਂ ਦਿੱਲੀ ਵਾਸਤੇ ਰੇਲ ਵਿੱਚ ਸਵਾਰ ਹੋਏ। ਦਿੱਲੀ ਵਿੱਚ ਚਾਚਾ ਜੀ ਸਾਨੂੰ ਲੈਣ ਆਏ ਹੋਏ ਸਨ। ਉਹ ਆਪਣੀ ਕਾਰ ਲੈ ਕੇ ਆਏ ਸਨ। ਕਾਰ ਬਹੁਤ ਵੱਡੀ ਨਹੀਂ ਸੀ। ਅਸੀਂ ਸਾਰੇ ਬਹੁਤ ਮੁਸ਼ਕਲ ਨਾਲ ਹੀ ਕਾਰ ਵਿੱਚ ਬੈਠ ਸਕੇ ਸਨ, ਪਰ ਚਾਚਾ ਜੀ ਦਾ ਘਰ ਬਹੁਤ ਵੱਡਾ ਸੀ। ਬਬਲੂ ਨੂੰ ਇਹ ਬਹੁਤ ਪਸੰਦ ਆਇਆ। ਬਬਲੂ ਅਮਨ ਨੂੰ ਮਿਲਿਆ। ਅਮਨ ਚਾਚਾ ਜੀ ਦੀ ਬੇਟੀ ਸੀ। ਬਬਲੂ ਤੇ ਅਮਨ ਦੀ ਦੋਸਤੀ ਹੋ ਗਈ। ਉਹ ਅਮਨ ਨਾਲ ਖੇਡਣ ਲੱਗ ਪਿਆ। ਅਮਨ ਨੇ ਉਸ ਨੂੰ ਆਪਣਾ ਘਰ ਦਿਖਾਇਆ। ਅਮਨ ਤੇ ਬਬਲੂ ਘਰ ਦੇ ਬਾਹਰ ਬਗੀਚੀ ਵਿੱਚ ਗਏ। ਉਹਨਾਂ ਨੇ ਲਾਲ-ਲਾਲ ਟਮਾਟਰ ਤੋੜੇ। ਚਾਚੀ ਜੀ ਨੇ ਉਹਨਾਂ ਨੂੰ ਖਾਣ ਲਈ ਬੇਰ ਦਿੱਤੇ। ਬਬਲੂ ਨੇ ਅਮਨ ਨੂੰ ਗਿਣਨਾ ਸਿਖਾਇਆ। ਉਸਨੇ ਉਸ ਨੂੰ ਦੱਸਿਆ ਕਿ ਇੱਕ ਚੀਜ਼ ਲਈ ਇੱਕ ਤੇ ਦੋ ਚੀਜ਼ਾਂ ਲਈ ਦੋ ਉਂਗਲਾਂ ਨਾਲ ਗਿਣਿਆ ਜਾਂਦਾ ਹੈ। ਅਮਨ ਬੜੀ ਜਲਦੀ ਹੀ ਗਿਣਤੀ ਸਿੱਖ ਗਈ।